ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੈਨੂੰ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਕਲ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਤੁਹਾਨੂੰ ਮਿਲ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ ਮੈਂ ਕਰ ਦਿੱਤੀ। ਉਹ ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਥੋੜੀ ਖਾਣਾ ਬਿਠਾਉਣ ਵਾਸਤੇ ਕੰਪਲਸਰੀ ਆ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ। ਹਾਂ, ਇੱਕ ਵਾਰੀ ਤਾਂ ਬਣਾਉਂਦਾ, ਸਾਨੂੰ ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ।
ਮੈਂ ਇਹ ਮੈਂ ਇਹ ਗੱਲ ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ, ਉਹ ਲੈ ਜਾਓ।
ਤੁਸੀਂ ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ ਹਾਂ,
ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦ ਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ, ਮੈਨੂੰ
ਨਾ ਵਿਚਾਰੀ
ਮੈਂ ਕਾਹਤੋਂ ਤੈਨੂੰ ਬਾਸੀਸ ਦੇਣੀ?
ਗੱਲ ਦਾ ਕੋਈ ਮਤਲਬ
ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇਰੇ ਨਾਲ ਤਾਂ ਗੱਲ ਹੀ ਨਹੀਂ ਬਾਸੀਸ ਵਾਲੀ ਹੋਣੀ।
ਦਿਓ। ਆ ਆ ਫੜੋ
ਤੂੰ ਖੁਸ਼ ਹੋ ਕੇ ਦੇ ਲਾ, ਦੇ ਦੇ ਖੁਸ਼ ਹੋ ਕੇ ਫਿਰ
ਕੋਈ ਨੀ, ਆਪ ਦਵਾ ਕੇ ਜਾਓ।
ਦੇਤਾ ਦੇਤਾ
ਯਾਰ।
ਆਹ
ਨਹੀਂ, ਕੋਈ ਨਹੀਂ ਹੋਣਾ, ਖੁਸ਼ ਹੋਣਾ ਏਦਾਂ ਨਾ ਹੁਣ ਚੱਲ।
ਜੋ ਸਰਪੰਚ ਸਾਹਿਬ ਨੇ ਕਹਿਤਾ।
ਹਾਂ, ਕੋਈ ਨਹੀਂ,
ਜੋ
ਇਹ ਤੋਂ ਨਹੀਂ ਗਾਂਹ ਹੋਣੀ ਗੱਲ ਕੋਈ।
ਕੋਈ ਨਹੀਂ, ਕੋਈ ਨਹੀਂ, ਮੰਨ ਲੈਂਦੇ ਰੱਬ ਦਾ ਨਾਮ ਲੈ।
ਬੱਧਾ ਆ।
ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ ਸਾਡੀ ਪੰਚਾਇਤ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰਿਆਂ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰਿਆਂ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ, ਏਦਾਂ ਨਾ ਕਰੋ।
ਇਹ ਦੇਤੀ ਹੁਣ ਤੁਸੀਂ
ਹੁਣ ਸਰਪੰਚ
ਕੋਈ ਨਹੀਂ, ਨਹੀਂ,
ਨਾ
ਲਾਗੇ ਹੀ ਬੈਠਾ ਨਾ ਭਾਜੀ
ਨਹੀਂ,
ਨਾ ਨਾ ਇਸ ਗੱਲ
ਖੁਸ਼ ਹੋ ਕੇ
ਨਾ ਨਾ
ਤੇ ਇਹਨੂੰ ਖੱਜਲ ਕਰ।
ਮੇਰੀ ਰੋਟੀ ਨਾ ਏਦਾਂ ਨਾ ਲੱਤ ਮਾਰ।
ਤੁਸੀਂ ਨਾ ਮਜਬੂਰ ਕਰੋ ਇਹਨਾਂ ਨੂੰ।
ਤੂੰ ਜੁਦੀ ਖਬਾ ਖਬਾ ਕੇ ਮੈਨੂੰ ਵਧਾਈ ਦੇਣੀ, ਏਦਾਂ
ਮੈਂ ਕਿਹਾ
ਨਹੀਂ
ਨਾ ਕਰ।
ਤੂੰ ਜਿੰਨੀ ਮਰਜ਼ੀ ਖਬਰਾਂ ਲੈ, ਭਾਵੇਂ
ਨਹੀਂ ਨਹੀਂ,
ਹਾਂ ਹਾਂ,
ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ।
ਅਸੀਂ ਅਸੀਂ ਵਿਹਲੇ ਹੀ ਆ ਸਾਰੇ।
ਇਹ ਨਹੀਂ ਕਿ ਗੱਲ ਬਣਨੀ। ਇਸ ਕਰਕੇ ਵੇਖੋ ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ ਇਹ। ਆ ਬਾਕੀ ਆ ਸਾਰੇ ਬੰਦੇ ਲੋਕੀ ਬੰਦੇ ਵਿੱਚ ਉਹ ਖਲੋਤੇ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ ਵੀ ਸ਼ਕਲ ਬੰਦ ਆ।
ਚੰਗੀ ਨਹੀਂ ਭਰਾ ਤੂੰ ਗੱਲ ਯਾਰ, ਮੇਰੇ ਨਾਲ ਰੋਟੀ ਕਰਕੇ ਚੰਗੀ ਨਹੀਂ ਕਰਦਾ। ਚਲੋ ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ, ਪਰ ਏਦਾਂ ਨਾ ਕਰ, ਮੇਰੀ ਰੋਟੀ ਨਾ ਬੰਦ ਕਰਾ ਦੇ ਮਾਲਕ ਰੰਗ ਲਾਵੇ, ਮੈਨੂੰ ਸਮਝਾਉਂਦਾ ਆ।
ਉਹ ਉਹ ਨਹੀਂ ਨਹੀਂ ਮੈਂ ਨਹੀਂ ਬਾਅਦ ਚ ਬਣਦਾ, ਮੈਂ ਤੇ ਇੱਕ ਵਾਰੀ ਵਗਾਉਣੀ ਆ ਪੂਰੀ ਆਵੇ। ਸਾਡੇ ਗਾੜੀ ਹੱਥ ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ, ਬਾਕੀ ਤੁਸੀਂ ਕਰੋ ਆਪਣਾ ਜਿੱਦਾਂ ਮਰਜ਼ੀ, ਇੱਥੇ ਨਿੱਕੀ ਗੱਲ ਚੱਲਣੀ।
ਆਪੇ ਹੀ ਤੁਸੀਂ ਇਕੱਲਿਆਂ ਹੀ ਕਰਨਾ ਰੋਟੀ
ਕਰੋ ਬੇਨਤੀ ਕਬੂਲ ਕਰੋ।
ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਨੂੰ ਕਿਸੇ ਨੂੰ ਪੁੱਛਣ ਦੀ
ਕਰੋ।
ਕੋਈ ਨਹੀਂ, ਬੇਨਤੀ ਕਬੂਲ ਕਰੋ।
ਲੋੜ ਨਹੀਂ।
ਕਿੱਥੇ ਗਈ ਮੁੰਡੇ ਦੀ ਮੰਮੀ? ਨੀ ਮੁੰਡੇ ਦੀ ਮੰਮੀ ਆ ਜਦੋਂ ਮਿੰਟ ਬਾਹਰ ਦਿਓ ਕੁਛ ਹੋ ਕੇ। ਕੀ ਰੋਜ਼ ਸੋਹਣਾ ਲੱਗਦਾ ਇੱਦਾਂ ਵੱਡਾ ਮਹਿਮਾਨ ਤਾਂ ਤੁਸੀਂ ਮੈਨੂੰ ਕੀ ਦੇ ਕੇ ਗਿਆਰਾਂ ਸੌ ਰੁਪਈਆ? ਇਹਦੇ ਵਿੱਚ ਦਸ ਦਸ ਤੁਹਾਡੇ ਕੋਲ ਬਾਜੀ ਗਾੜੀਆਂ ਲੈ ਗਈਆਂ, ਲੈ ਗਈਆਂ ਵਾਧੂ, ਹਜ਼ਾਰ ਹਜ਼ਾਰ ਕਰਕੇ ਕਿੰਨੇ ਲੈ ਗਈਆਂ।
ਕੋਈ ਨਹੀਂ ਖੜਿਆ ਮੈਂ ਤੈਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੋਂ ਆਉਣਾ ਇੱਥੇ ਆਉਣਾ ਹੀ ਆ।
ਮੈਂ ਸਵੇਰ ਮੈਂ ਸਵੇਰ
ਡੇਢ ਘੰਟਾ ਮੈਂ ਲੰਘ ਗਈ ਆ,
ਅਸੀਂ ਸਵੇਰ ਦੇ ਬੈਠੇ ਆ ਇੱਥੇ,
ਮੈਂ ਸਵੇਰ ਦਾ ਇੱਥੇ ਬੈਠਾ, ਮੈਂ ਹੁਣੀ ਦੋ ਮਿੰਟ ਵਿਆਹ ਗਿਆ
ਸਵੇਰ ਦੇ ਤਾਂ ਭਾਈ ਤੁਸੀਂ ਬੈਠੇ
ਅਸੀਂ ਸਵੇਰ ਦੇ ਬੈਠੇ।
ਸੀ।
ਲਿਆ ਨਹੀਂ ਵਧਾਈ ਕੀ ਕਰਦੀਆਂ।
ਵੇਖੋ ਨਾ ਸਾਨੂੰ ਖੱਜਲ ਕਰ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਬਾਰ ਬਾਰ ਆਪਣਾ ਲੈ ਜਾਓ, ਨਹੀਂ ਇਤੋਂ ਗੱਲ ਗਾਂਹ ਸਵਾਲ ਨਹੀਂ ਪੈਦਾ ਹੁੰਦਾ ਇਸ ਗੱਲ ਦਾ।
ਹਾਂ, ਚੰਗਾ ਮੋੜ ਕੇ ਲਿਆ ਤੂੰ ਮੈਨੂੰ, ਹਜੇ ਮੈਂ ਤੈਨੂੰ ਦਿੰਦਾ ਵਧਾਈ।
ਮੋੜ ਕੇ ਸਭ ਜ਼ਿਆਦਾ ਥੋੜੇ ਦਿੱਤਾ।
ਹਾਂ, ਕਿੱਥੇ ਗਿਆਰਾਂ ਸੌ ਗਿਆਰਾਂ ਸੌ ਕਰਕੇ ਵੀ ਰੱਖੇ
ਉਹ ਸਾਨੂੰ ਪਤਾ ਸੀ ਨਾ ਤੇਰੇ ਨਾਲ ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕੋ ਕਰਨਾ ਹੀ ਪੈਣਾ ਵਾ।
ਨਹੀਂ।
ਮੈਂ ਕਿ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ। ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ ਭਾਵੇਂ ਆਪਣੀ ਵਧਾਈ ਲੈ, ਤੁਹਾਡਾ ਜਿੰਨਾ
ਕੱਲਾ ਬੰਦਾ ਆਣ ਕੇ ਵੀ ਫੜ ਸਕਦਾ।
ਜਿੰਨਾ ਜਿੰਨਾ ਭਾਵੇਂ ਕੱਲਾ ਆ
ਚੱਲੂਗਾ ਮਿਲੂਗਾ।
ਹਾਂ, ਬਸ।
ਕੇ ਲੈ ਜਾਓ ਸਕਦੇ ਉਹਨਾਂ ਨੂੰ।
ਆ ਪਾ ਦੋ ਲਿਫਾਫੇ 'ਚ।
ਆ ਦੇ ਨਾ ਲਿਫਾਫਾ ਦੋ ਨਾ।
ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਵੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੈਨੂੰ ਰੱਬ ਤੈਨੂੰ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਕਲ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਕੋਈ ਲੈ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ। ਬਾਬਾ ਜੀ ਆਓ, ਕੀ ਲਾਗਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ ਮੈਂ ਕਰ ਦਿੱਤੀ। ਉਹ ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਉੱਤੇ ਬਿਠਾਉਣ ਬਿਠਾਉਣ ਵਾਸਤੇ ਕੰਪਲਸਰੀ ਸੀਗਾ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ। ਹਾਂ, ਇੱਕ ਵਾਰੀ ਤਾਂ ਬਣਾਉਂਦਾ, ਸਾਨੂੰ ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ।
ਤੇ ਇਹ ਮੈਂ ਇਹ ਗੱਲ ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ, ਉਹ ਲੈ ਜਾਓ।
ਤੁਸੀਂ ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ ਹਾਂ।
ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ ਫਿਰ।